ਕੈਮਰੇ ਲੱਗੇ ਹੋਏ ਲਗਵਾਈਆਂ ਲੱਗੇ।
ਓਏ, ਤੈਨੂੰ ਕਿੰਨੀ ਵਾਰੀ ਕਿਹਾ ਬਾਹਰ ਜਾ ਕੇ ਖੇਡ ਪੁੱਤਰ ਤੇ ਨਿਆਣਿਆਂ ਦਾ।
ਮੈਂ ਉਹ ਕਿਹਾ ਸੀ ਮੋਟਰਸਾਈਕਲ ਤੇ ਮੋਟਰਸਾਈਕਲ ਚੜ੍ਹ ਕੇ ਦੱਸ ਦਿਓ ਇਸ ਤੋਂ ਪਹਿਲਾਂ।
ਨਹੀਂ, ਕੋਈ ਨਾ ਕੋਈ ਪਲਾਟ ਨੂੰ ਮਿਲਿਆ ਹੋਏਗਾ ਮਾੜੇ ਜਿਹੇ।
ਮੈਂ ਤੇ ਮੇਰੀ ਭੈਣ ਤੇ ਇਹ ਗੁੜੀਆ।
12:30 ਹੀ ਗਏ ਹਾਂ ਤੇ 3:30 ਹੀ ਆ ਗਏ। 3:30 ਹੀ ਆ ਗਏ ਤੇ ਇਹ ਟਾਈਮ ਦੇ ਵਿੱਚ ਵਿੱਚ ਚੋਰੀ ਹੋਈ ਜੀ।
ਹਾਂਜੀ।
ਜੀ, ਆਈ ਮਾਤਾ ਮੇਰੀ ਆਈ ਜੀ, ਇਹ ਤੇ ਆਣ ਕੇ ਇਹਨਾਂ ਨੇ ਬੂਹਾ ਖੋਲਿਆ ਜੀ ਤੇ ਅਲਮਾਰੀ ਬਾਰੀ ਟੁੱਟੀ ਜੀ, ਅੰਦਰ ਜਾ ਕੇ ਵੇਖਿਆ ਤੁਹਾਡਾ ਲੋਕਰ ਵੀ ਖੁੱਲਿਆ, ਸਾਰੇ ਕੱਪੜੇ ਬਾਹਰ ਨਿਕਲੇ ਜੇ ਤੇ ਆਹ ਕੰਧ ਜੇ ਇਧਰੋਂ ਦੀ ਤੇ ਇਧਰੋਂ ਟੱਪ ਕੇ ਆ ਜੇ, ਤੁਸੀਂ ਉੱਥੇ ਪੈਰਾਂ ਦੇ ਨਿਸ਼ਾਨ ਵੀ ਵੇਖ ਸਕਦੇ ਹੋ। ਤੇ ਮਾਤਾ ਕਹਿੰਦੀ ਕਿ ਸਾਡੀ ਬਾਰੀ ਜਦੋਂ ਆਣ ਕੇ ਵੇਖਿਆ ਤੇ 35,000 ਰੁਪਈਆ, ਟੂੰਬ ਤੇ ਫੋਨ, ਸਾਡੇ ਤਿੰਨੇ ਚੀਜ਼ਾਂ ਲੋਕਰ ਦੇ ਵਿੱਚ ਹੈ ਨਹੀਂ। ਹੋਰ ਕਿਸੇ ਚੀਜ਼ ਨੂੰ ਹੱਥ ਹੀ ਹੈ ਨਹੀਂ, ਹੋਰ ਕੁਛ ਨਹੀਂ, ਹੋਰ ਕਿਸੇ ਚੀਜ਼ ਨੂੰ ਉਹਨੇ ਹੱਥ ਨਹੀਂ ਲਾਇਆ।
ਨਹੀਂ, ਘਰ ਲਾਗੇ ਹੈਗੇ, ਕਿਸੇ ਨੂੰ ਪਤਾ ਨਹੀਂ?
ਲੈ ਕੇ 3:30 ਤੱਕ ਦਾ ਟਾਈਮ ਸੀ। ਬਾਹਰੋਂ ਵੀ ਲੋਕ ਲੱਗਾ ਦਾ ਸੀ, ਅੰਦਰੋਂ ਵੀ ਲੋਕ ਲਾਇਆ ਦਾ ਸੀ ਬੂਹਾ। ਕਿ ਤੁਸੀਂ ਵੇਖ ਸਕਦੇ ਜੇ, ਇੱਧਰ ਕਿਸੇ ਨੇ ਛਾਲ ਮਾਰੀ ਤੇ ਇੱਧਰ ਬੱਚੀ ਦੇ ਪੈਰ ਦਾ ਨਿਸ਼ਾਨ ਵੀ ਹੈਗਾ ਜੇ। ਇੱਧਰੋਂ ਦੀ ਕੋਈ ਟੱਪ ਕੇ ਆਇਆ ਜੇ, ਉਹ ਵੀ ਦੱਬੇ ਦੱਬੇ ਪੈਰ ਹੀ ਆਇਆ। ਉਹ ਵੇਖੋ, ਦੱਬੇ ਪੈਰ ਹੋਏ ਦੇ ਨੇ, ਉੱਥੇ ਢੋ ਲੱਗੀ ਦੀ ਹੈ।
ਇਹ ਨਾ ਉੱਤੇ ਤਾਂ ਉਹ ਗਰੀਬੜੀ ਕੋਲ, ਵਿਚਾਰੀ ਕੋਲ ਕੀ ਲੈਣਾ ਦੱਸ।
ਉਹਨਾਂ ਦੀ ਗੱਲ।
ਗੱਲ ਇਸ ਤਰ੍ਹਾਂ ਹੋਈ ਜੇ ਵੀ ਅਸੀਂ ਗਏ ਆ ਕੈਂਪ ਨੂੰ, ਰਿਸ਼ਤੇਦਾਰਾਂ ਦੇ ਘਰ, ਆਪਣੇ ਬੇਟੇ ਦੇ ਸਹੁਰਿਆਂ ਦੇ ਘਰ ਗਏ ਆ ਤੇ ਉਧਰੋਂ ਅਸੀਂ ਆਏ ਆ, 12 ਵਜੇ ਗਏ ਆ ਤੇ 3:30 ਵਜੇ ਅਸੀਂ ਆ ਗਏ ਆ, 3 ਲਾ ਲਓ, 3:30 ਲਾ ਲਓ। ਜਦੋਂ ਮੈਂ ਆਈ ਆ ਤੇ ਜਾਲੀ ਪੁੱਟੀ ਦੀ ਹੈ, ਲੰਬਾਰੀ ਖੁੱਲੀ, ਲੰਬਾਰੀ ਦੇ ਵਿੱਚੋਂ 35,000 ਰੁਪਈਆ ਤੇ ਇੱਕ ਕੰਨਾਂ ਦੀ ਟੂੰਬ ਤੇ ਇੱਕ ਮੋਬਾਈਲ ਡੱਬੇ 'ਚ ਸਵੇਰੇ ਕਾਕੇ ਨੇ ਬੰਦ ਕਰਕੇ ਰੱਖਿਆ ਵੀ ਮੈਂ ਕਿਤੇ ਡਿੱਗ ਨਾ ਜਾਵੇ, ਕਿਤੇ ਗਵਾਚ ਨਾ ਜਾਵੇ, ਉਹ ਲੈ ਗਿਆ ਕੱਢ ਕੇ। ਹਾਂਜੀ।
ਅੱਛਾ, ਕਿੰਨਾ ਕੁ ਨੁਕਸਾਨ ਹੋਇਆ? ਕੀ ਕੁਝ ਲੈ ਗਏ?
ਲੈ ਗਏ ਜੀ, ਕੰਨਾਂ ਦੀ ਟੂੰਬ ਲੈ ਗਏ, 35,000 ਰੁਪਈਆ ਲੈ ਗਏ, ਇੱਕ ਫੋਨ ਲੈ ਗਏ ਤੇ ਖਲਾਰਾ ਖਲੂਰਾ ਪਾ ਗਏ ਅੰਦਰ।
ਪਤਾ ਲੱਗਿਆ ਇੱਕ ਫੋਨ ਵੀ ਥੋੜੇ ਦਿਨ ਪਹਿਲਾਂ ਮਿਲਿਆ।
ਹਾਂਜੀ, ਉਹ ਪੁਲਿਸ ਵਾਲੇ ਲੱਭ ਕੇ ਦਿੱਤਾ ਸੀ। ਹਾਂਜੀ, ਉਹਨਾਂ ਦਿੱਤਾ ਸੀ ਪੁਲਿਸ ਵਾਲਿਆਂ ਨੇ। ਜਿੱਦਣ ਇੱਥੇ ਫੋਨ ਵੰਡੇ ਗਏ ਸੀ ਨਾ, ਉਦੋਂ ਜਾ ਕੇ ਲਿਆਂਦਾ ਸੀ ਉੱਥੋਂ।
ਪਰ ਉਹ ਆਇਆ ਜਿੱਦਾਂ ਉਦੋਂ ਹੀ ਚਲ ਗਿਆ।
ਹਾਂਜੀ, ਉਦੋਂ ਹੀ ਚੱਲ ਗਿਆ। ਹੁਣ ਵੇਖੋ ਜੀ, ਜਦੋਂ ਕਿਸੇ ਨੂੰ ਵੇਖਿਆ ਨਹੀਂ ਤੇ ਬੰਦਾ ਕਿਹਦਾ ਨਾਂ ਲਵੇ ਹੁਣ ਇਸ।
ਮੈਂ ਵੇਖਿਆ ਘਰ ਦੇ ਹਾਲਾਤ ਵੀ ਇੰਨੇ ਵਧੀਆ ਨਹੀਂ ਹੈਗੇ, ਤਿਆਰੀ ਸੀ ਵਿਆਹ ਦੇ ਕੰਮ।
ਵਿਆਹ ਦੀ ਤੁਹਾਨੂੰ ਪਤਾ ਹੀ ਹੈ ਵੀ ਚਲੋ ਇਹੋ ਸੋਚਿਆ ਸੀ ਵੀ ਚਲੋ ਅਸੀਂ ਪੇਂਟ ਪੂੰਟ ਕਰਾਵਾਂਗੇ ਜਾਂ ਕੋਈ ਸਾਈ ਸੂਈ ਦੇਵਾਂਗੇ ਜਾਂ ਕੋਈ ਪੈਲਸ ਵਾਲੇ ਨੂੰ ਦਾਂਗੇ ਜਾਂ ਡੀਜੇ ਵਾਲੇ ਨੂੰ ਦਾਂਗੇ। ਚਲੋ ਬੱਚੇ ਦੀ ਵਿਆਹ ਕਰਨਾ, ਖੁਸ਼ੀ ਖੁਸ਼ਾਈ ਤੇ ਮਾਂ ਪਿਓ ਨੂੰ ਹੁੰਦੀ ਹੈ, ਤੁਹਾਨੂੰ ਪਤਾ ਹੀ ਹੈ। ਤੇ ਚਲੋ ਵੀ ਸਾਨੂੰ 35-40 ਹਜ਼ਾਰ ਦੇਣਾ, 35 ਦੇ ਨਾਲ ਚਲੋ ਕੋਈ ਥੋੜਾ ਬਹੁਤਾ ਇੱਕ ਦੋ ਸਾਡਾ ਕੰਮ ਹੋ ਜਾਣਾ ਸੀ ਤੇ ਉਹ ਵੀ ਹੁਣ ਲੈ ਗਏ ਤੇ ਵਿਆਹ ਤੇ ਅਸੀਂ ਇਸੇ ਤਰ੍ਹਾਂ ਫੜ ਤੜ ਕੇ ਕਰਨਾ ਸੀਗਾ।
ਔਖਾ ਬਣਾ।
ਔਖਾ ਹੀ ਹੈ, ਔਖਾ ਹੀ। ਜਿਵੇਂ ਆਈ ਮਾਂ ਪੁੱਤਰ ਵਾਂ, ਕੋਈ ਮਗਰ ਸਾਥ ਨਹੀਂ ਹੈਗਾ।
ਪੁਲਿਸ ਕੀ ਕਹਿੰਦੀ ਹੁਣ, ਪੁਲਿਸ ਆਈ?
ਹਾਂਜੀ, ਪੁਲਿਸ ਆਈ, ਪੁਲਿਸ ਕਹਿੰਦੀ ਸੀ ਅਸੀਂ ਕਾਰਵਾਈ ਜ਼ਰੂਰ ਕਰਾਂਗੇ। ਦੇਖੋ ਹੁਣ।
ਤੇ ਤਰੀਕ ਕਢਾਉਣ ਪਤਾ ਲੱਗਾ ਜੀ?
ਹਾਂਜੀ ਜੀ, ਮੈਂ ਹੀ ਰਿਸ਼ਤਾ ਕਰਾਇਆ ਜੇ, ਵੀ ਭਰਾ ਜੇ ਮੇਰਾ ਤੇ ਉਹ ਮੇਰੇ ਮਾਮੇ ਦੀ ਕੁੜੀ ਜੇ, ਤੇ ਜਿਨ੍ਹਾਂ ਵੱਲ ਮੈਂ ਰਿਸ਼ਤਾ ਕਰਾਇਆ ਸੀ ਤੇ ਅਸੀਂ ਵਿਆਹ ਦੀ ਤਰੀਕ ਕਢਾਉਣ ਗਏ ਹਾਂ। ਉਹਨਾਂ ਨੇ ਬੁਲਾਇਆ ਸੀ ਸਾਨੂੰ ਤੇ ਮੈਂ ਉਹਨਾਂ ਵੱਲ ਗਈ ਹਾਂ ਇਹਨਾਂ ਨੂੰ ਲੈ ਕੇ, ਇਹਨਾਂ ਦੀ ਬੜੇ ਛੋਟੀ ਭੈਣ ਨੂੰ, ਮੈਂ ਤੇ ਮਾਤਾ ਅਸੀਂ ਤਿੰਨੇ ਗਏ ਹਾਂ। ਅਸੀਂ ਵਿਆਹ ਦੀ ਤਰੀਕ ਕਢਾਉਣ ਗਏ ਹਾਂ ਤੇ ਅਸੀਂ ਕਿਹਾ ਸੀ ਕਿ ਘਰ ਆਏ ਤੇ ਆਣ ਕੇ ਮਾਤਾ ਨੇ ਜਦੋਂ ਬੂਹਾ ਖੋਲ੍ਹਿਆ ਤੇ ਜਾਲੀ ਖੋਲ੍ਹੀ ਦੀ ਤੇ ਅੰਦਰੋਂ ਪੈਸਾ 35,000 ਰੁਪਇਆ, 3 ਗ੍ਰਾਮ ਦੀਆਂ ਵਾਲੀਆਂ ਤੇ ਮੁੰਡੇ ਦਾ ਹਾਲੇ ਪਰਸੋਂ ਫੋਨ ਮਿਲਿਆ ਸੀ ਸਰਕਾਰ ਵੱਲੋਂ ਤੇ ਉਹ ਵੀ ਨਿਕਲ ਗਿਆ ਜੀ।
ਹਾਲਾਤ ਇੰਨੇ ਘਰ ਦੇ ਵਧੀਆ ਵੀ ਨਹੀਂ ਹੈਗੇ।
ਨਹੀਂ, ਹਾਲਾਤ ਨਹੀਂ, ਸਾਲ ਹੋ ਗਿਆ ਮਾਤਾ ਠੀਕ ਨਹੀਂ ਹੈਗੀ, ਮਾਤਾ ਦੀ ਬਾਂਹ ਕੰਮ ਨਹੀਂ ਕਰਦੀ ਰਹੀ ਤੇ ਮੁੰਡਾ ਇਕੱਲਾ ਹੀ ਜਿਹੜਾ ਕਮੇਟੀਆਂ ਵੀ ਤਾਰਦਾ ਸੀ, ਘਰ ਦਾ ਖਰਚਾ ਵੀ ਚਲਾਉਂਦਾ ਸੀ, ਦਵਾਈ ਦਾਰੂ ਵੀ ਲੈ ਕੇ ਦਿੰਦਾ ਰਿਹਾ ਵਾ। ਤੇ ਹੁਣ ਮਾਤਾ ਮਾੜੀ ਜਿਹੀ ਨੇ ਠੀਕ ਹੋਈ ਸੀ ਤੇ ਇਹਨਾਂ ਨੇ ਕੰਮ ਤੇ ਗਈ ਤੇ ਪੈਸਾ ਧੇਲਾ ਉੱਥੇ ਥੋੜ੍ਹਾ ਬਹੁਤਾ ਕਮਾਇਆ ਸੀ ਤੇ ਜੋੜਿਆ ਸੀ ਤੇ ਕੁਛ ਉਧਾਰੇ ਲਏ ਦੇ ਸੀ, ਮੈਂ ਮਾਤਾ ਕੋਲੋਂ ਉਹ ਦਿੱਤੇ ਸੀ ਕਿ ਚਲੋ ਮਾਤਾ ਕਲੀ ਕੁਲੀ ਕਰਾ ਲੈਂਦੇ ਹਾਂ, ਪੇਂਟ ਪੂੰਟ ਕਰਾ ਕੇ ਤੇ ਸਾਈ ਬਿਆਨਾ ਦੇ ਦਿੰਦੇ ਹਾਂ ਡੀਜੇ ਵਾਲਿਆਂ ਨੂੰ, ਹਲਵਾਈ ਨੂੰ, ਪੈਲਸ ਵਾਲਿਆਂ ਨੂੰ, ਕਿ ਅਗਾਂਹ ਬੁੱਕ ਹੋ ਜਾਂਦੇ ਨੇ। ਤੇ ਉਹ ਪੈਸੇ ਘਰ ਰੱਖੇ ਦੇ ਸੀ ਯਾਰ, ਉਹ ਵੀ ਨਿਕਲ ਗਏ।
ਘਰ ਦੇ ਹਾਲਾਤ ਬਦਲਣ ਵਾਲੇ, ਬਹੁਤ ਕੁਛ ਸੋਚਿਆ ਹੈ, ਕਮਰਾ ਸਜਾ ਲਈਏ ਹਨਾ, ਵਿਆਹ ਰੱਖੀ।
ਹਾਂਜੀ, ਘਰ ਦੇ ਹਾਲਾਤ ਤੁਸੀਂ ਆਪ ਵੇਖ ਸਕਦੇ, ਅੰਦਰ ਪੇਂਟ ਕਰਾਉਣ ਵਾਲਾ ਜੇ, ਬਾਹਰ ਵੀ ਮਿਸਤਰੀ ਲਾਉਣ ਵਾਲੇ ਤੇ ਕੱਚਾ ਕਮਰਾ ਜੇ ਬਾਲਿਆਂ ਵਾਲਾ, ਉਹ ਵੀ ਚੋਂਦਾ ਜੇ ਜਦੋਂ ਮੀਂਹ ਆ ਜੇ। ਤੇ ਉਹ ਵੀ ਸੋਚਿਆ ਸੀ ਕਿ ਚਲੋ ਲੈਂਟਰ ਪਾਵਾਂਗੇ ਤੇ ਇੱਕ ਕਮਰਾ, ਚਾਰ ਪੰਜ ਪ੍ਰਾਹੁਣੇ ਆਉਣਗੇ ਤੇ ਚਲੋ ਬਹਿ ਜਾਣਗੇ। ਤੇ ਉਹ ਹੁਣ ਜਿਹੜੀ ਗੁੰਜਾਇਸ਼ ਰੱਖੀ ਦੀ, ਕੁਛ ਬੱਚੇ ਨੇ ਕਮੇਟੀਆਂ ਪਾਈ ਦੀਆਂ ਸੀ, ਉਹ ਚੁੱਕਿਆ, ਚੁੱਕ ਕੇ ਤੇ ਪਲਸਤਰ ਪਲੁਸਤਰ ਕਰਾਇਆ, ਵਿਹੜੇ 'ਚ ਪਲਸਤਰ ਕਰਾਇਆ ਸੀ ਤੇ ਥੋੜ੍ਹੇ ਬਹੁਤੇ ਪੈਸੇ ਜੋੜੇ ਸੀ ਕਿ ਪੇਂਟ ਪੂੰਟ ਕਰਵਾਵਾਂਗੇ ਤੇ ਉਹ ਵੀ ਸਰ ਹੁਣ ਹੱਥੋਂ ਨਿਕਲ ਗਏ ਆ।
ਹੁਣ ਪੁਲਿਸ ਕੀ ਕਹਿੰਦੀ?
ਪੁਲਿਸ ਹੁਣ ਕਹਿੰਦੀ ਹੈ ਜੀ ਕਾਰਵਾਈ ਕਰਾਂਗੇ, ਜੇ ਤੁਹਾਨੂੰ ਪਹਿਲੇ ਫੋਨ ਲੱਭ ਕੇ ਦਿੱਤਾ ਤਾਂ ਫਿਰ ਲੱਭ ਕੇ ਦਾਂਗੇ, ਤੁਹਾਡੀ ਚੀਜ਼ ਤੁਹਾਨੂੰ ਮਿਲ ਜੇਗੀ। ਹੁਣ ਵੇਖੋ, ਅਸੀਂ ਤਾਂ ਚਾਹੁੰਦੇ ਹਾਂ ਮੇਰੇ ਭਰਾ ਨਾਲ ਤੇ ਮੇਰੀ ਮਾਤਾ ਨਾਲ ਨਿਆਂ ਹੋਵੇ। ਹਾਂਜੀ।